ਓਕੇ, ਰਿਕਾਰਡਿੰਗ ਲੱਗ ਗਈ। ਸਤਿ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹਾਂ ਕਿ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ, ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ। ਇਹ ਨਹੀਂ ਕਿ ਅਸੀਂ ਐਸੇ ਹਫਤੇ ਅਸੀਂ ਯਾਦ ਕਰ ਰਹੇ ਹਾਂ ਸਾਡੇ ਰਹਿਬਰਾਂ ਨੂੰ, ਸਾਡੇ ਸਤਿਗੁਰਾਂ ਨੂੰ, ਕਲਗੀਧਰ ਸ਼ਹਿਨਸ਼ਾਹ ਦੇ ਪਰਿਵਾਰ ਨੂੰ ਹਮੇਸ਼ਾ ਯਾਦ ਰੱਖੀਦਾ। ਮੈਂ ਤੇ ਅਕਸਰ ਕਹਿਣਾ ਹੁੰਦਾ ਕਿ ਸ਼ਹੀਦੀਆਂ ਕੀ ਹੁੰਦੀਆਂ, ਜੇਕਰ ਇਹਨਾਂ ਨੂੰ ਜਾਣਨਾ ਚਾਹੁੰਦੇ ਹੋ ਅਸਲ ਸ਼ਹੀਦੀਆਂ ਨੂੰ, ਤੇ ਗੁਰੂ ਸਾਹਿਬਾਨਾਂ ਦੇ ਉਸ ਪਰਿਵਾਰ ਨੂੰ ਯਾਦ ਕਰ ਲਿਆ ਕਰੋ ਜਿਨ੍ਹਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਪੂਰੇ ਦਾ ਪੂਰਾ ਪਰਿਵਾਰ ਹੀ ਵਾਰ ਦਿੱਤਾ ਕੌਮ ਤੋਂ, ਮੁਲਕ ਤੋਂ। ਤੇ ਬੱਚਿਆਂ ਨੇ, ਛੋਟੇ ਛੋਟਿਆਂ ਨੇ ਬੱਚਿਆਂ ਨੇ, ਸਾਹਿਬਜ਼ਾਦਿਆਂ ਨੇ ਆਪਣੀ ਹੀਣ ਨਹੀਂ ਮੰਨੀ। ਔਰ ਜੇ ਫਿਲਮਾਂ ਦੇ ਵਿੱਚ ਅਸੀਂ ਜੋ ਕੁਝ ਦੇਖਦੇ ਹਾਂ, ਜੋ ਉਹਦੇ ਵਿੱਚੋਂ ਅੱਸੀ ਪਰਸੈਂਟ ਵੀ ਸਹੀ ਹੈ, ਤੇ ਮੇਰਾ ਖਿਆਲ ਹੈ ਕਿ ਚੀਸਾਂ ਉੱਠਣੀਆਂ ਚਾਹੀਦੀਆਂ ਸਾਡੇ ਦਿਲ ਦੇ ਵਿੱਚੋਂ, ਸਾਡੀਆਂ ਅੱਖਾਂ 'ਚੋਂ ਹੰਝੂ ਆਉਣੇ ਚਾਹੀਦੇ ਉਹ ਸਾਰਾ ਕੁਝ ਦੇਖ ਕੇ, ਕਿਉਂਕਿ ਕਹਿਣਾ ਬੜਾ ਸੌਖਾ ਆ। ਆਪਣੇ ਬੱਚਿਆਂ ਨੂੰ ਨਾਲ ਤੋਰ ਕੇ ਹੱਲਾਸ਼ੇਰੀ ਦੇ ਕੇ ਤੇ ਬੱਚੇ ਉਦੋਂ ਵੀ ਗਾਂਹ ਵੱਡੇ ਦਲੇਰ। ਤੇ ਅਸੀਂ ਸਾਡੇ ਆਪਣੇ ਬੱਚੇ ਦੇ ਸੂਲ ਵੀ ਲੱਗ ਜਾਵੇ ਮਾੜੀ ਜਿਹੀ, ਤੁਹਾਨੂੰ ਪਤਾ ਸਾਨੂੰ ਵਕਤ ਪੈ ਜਾਂਦਾ ਕਿ ਸਾਡੇ ਬੱਚੇ ਦੇ ਸੂਲ ਲੱਗੀ, ਸਾਡੇ ਆਪਣੇ ਪੇਨ ਹੁੰਦੀ ਆ। ਅਸੀਂ ਚੱਕ ਡਾਕਟਰਾਂ ਦੇ ਹਰ ਤਰ੍ਹਾਂ ਦਾ ਇਲਾਜ ਸ਼ੁਰੂ ਕਰ ਦਿੰਦੇ ਆ। ਸੋਚ ਕੇ ਦੇਖੋ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਪੂਰਾ ਪਰਿਵਾਰ ਵਾਰ ਦਿੱਤਾ। ਧੰਨ ਆ ਉਹ ਸਤਿਗੁਰ ਕਲਗੀਧਰ ਸ਼ਹਿਨਸ਼ਾਹ, ਧੰਨ ਆ ਉਹ ਗੁਜਰ ਕੌਰ ਮਾਂ, ਧੰਨ ਆ ਉਹ ਦਾਦੀ। ਓਏ ਹੋਏ ਹੋਏ ਹੋਏ, ਤੋਬਾ ਤੋਬਾ। ਮੈਂ ਬਹੁਤ ਤੁੱਛ ਜਿਹੇ ਅਸੀਂ ਹੈਗੇ ਆ, ਪਰ ਹਾਜ਼ਰੀ ਲਾਉਣੀ ਚਾਹੀਦੀ ਆ। ਅਸੀਂ ਜਿੰਨੀ ਕੁ ਜੋਗੇ ਹੈਗੇ ਆ ਕੋਸ਼ਿਸ਼ ਕਰਦੇ ਹਾਂ ਕਿ ਹਾਜ਼ਰੀ ਲਾਈ ਜਾਵੇ, ਉਹਨਾਂ ਚੀਜ਼ਾਂ ਨੂੰ ਤੁਹਾਡੇ ਨੂੰ ਯਾਦ ਕਰਾਇਆ ਜਾਵੇ ਕੁਛ ਨਾ ਕੁਛ ਬੋਲ ਕੇ। ਤੇ ਇਸੇ ਤਰ੍ਹਾਂ ਅਸੀਂ ਕੱਲ੍ਹ ਵੀ ਪ੍ਰੋਗਰਾਮ ਕੀਤਾ ਸੀਗਾ, ਅੱਜ ਫੇਰ ਕਰ ਰਹੇ ਹਾਂ। ਤੇ ਜੇ ਕੋਈ ਦਿਨ ਵਿੱਚੋਂ ਅਸੀਂ ਮਿਸ ਵੀ ਕਰੀਏ ਉਹਦੇ ਵਾਸਤੇ ਮਾਫੀ ਚਾਹੁੰਦੇ, ਕਿਉਂਕਿ ਟਾਈਮਿੰਗ ਭਾਰਤ ਦੀ ਤੇ ਕੈਨੇਡਾ ਦੀ ਥੋੜ੍ਹੀ ਡਿਫਰੈਂਟ ਆ, ਇਸ ਕਰਕੇ ਹੋ ਸਕਦਾ ਇੱਕ ਅੱਧਾ ਦਿਨ ਅਸੀਂ ਸਕਿਪ ਕਰ ਜਾਈਏ, ਪਰ ਕੋਸ਼ਿਸ਼ ਹੋਏਗੀ ਕਿ ਪੂਰਾ ਹਫਤਾ ਅਸੀਂ ਉਹਨਾਂ ਸਾਰੀਆਂ ਜੋ ਕੁਛ ਵੀ ਹੋਇਆ, ਕੁਰਬਾਨੀਆਂ ਕਿੱਦਾਂ ਕਿੱਦਾਂ ਪਰਿਵਾਰ ਵਿਛੋੜੇ ਦਾ ਅਸੀਂ ਦੱਸਿਆ। ਸੋ ਅੱਜ ਅਸੀਂ ਗੱਲ ਕਰਾਂਗੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ, ਔਰ ਜਿਹੜੇ ਬਾਕੀ ਸਿੰਘ ਸ਼ਹੀਦ ਹੋ ਗਏ ਸਨ ਗੁਰੂ ਸਾਹਿਬ ਦੇ ਨਾਲ, ਗੁਰੂ ਸਾਹਿਬ ਦੇ ਨਾਲ ਰਹਿੰਦੇ ਹੋਏ ਸਿੰਘ, ਉਹਨਾਂ ਦੀ ਗੱਲ ਕਰਾਂਗੇ। ਮੇਰੇ ਨਾਲ ਲੱਕੀ ਰਾਏਕੋਟੀ ਸਾਹਿਬ ਅੱਜ ਫਿਰ ਜੁੜ ਚੁੱਕੇ ਨੇ, ਉਹਨਾਂ ਤੋਂ ਪੂਰਾ ਇਤਿਹਾਸ ਸੁਣਦੇ ਹਾਂ ਅੱਜ ਦੇ ਦਿਨ ਦਾ। ਸੋ ਲੱਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਤਮਾਮ ਸੋਸ਼ਲ ਮੀਡੀਆ ਦੇ ਜ਼ਰੀਏ ਅੱਜ ਇਸ ਸਫ਼ਰ ਸ਼ਹਾਦਤ ਦੇ ਇਸ ਸਫ਼ਰ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਤਮਾਮ ਵਿਊਅਰਸ ਸਾਰਿਆਂ ਨੂੰ ਨਿੱਘੀ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਕੀ ਸਾਹਿਬ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਰਹਿਬਰਾਂ ਦੇ ਉਹਨਾਂ ਉਦਾਸ ਦਿਨਾਂ ਨੂੰ ਯਾਦ ਕਰਕੇ ਅਸੀਂ, ਮੈਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ ਮਾਹੌਲ ਉਹੋ ਜਿਹਾ ਐਤਕੀ ਪੰਜਾਬ ਦੇ ਵਿੱਚ ਨਹੀਂ ਬਣ ਰਿਹਾ, ਕਿਉਂਕਿ ਚੋਣਾਂ ਦਾ ਵੀ ਵਿੱਚ ਹੀ ਸਿਲਸਿਲਾ ਜਿਹਾ ਪਾਇਆ ਹੋਇਆ, ਤੇ ਇੱਕ ਜਿਹੜਾ ਉਹ ਭਾਈ ਹਰਪ੍ਰੀਤ ਉਹਨਾਂ ਦਾ, ਤੇ ਇੱਕ ਹੋਰ ਜਿਹੜਾ ਬੜਾ ਹੀ ਕਿੰਨਾ ਹੀ ਉਲਝਿਆ ਜਿਹਾ ਪਿਆ ਇਸ ਵਾਰੀ।
ਹੋਰ ਕਿਆ ਸਾਰੇ?
ਤੇ ਮੈਨੂੰ ਅੱਜ ਵੀ ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀਗਾ, ਦੇਖੋ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਆਪਣੀਆਂ ਕੁਰਸੀਆਂ, ਆਪਣੀਆਂ ਪਦਵੀਆਂ ਲਈ ਰੋਈ ਜਾ ਰਹੇ ਹਾਂ। ਅੱਜ ਸਾਰਾ ਦਿਨ ਉਹੀ ਖਬਰਾਂ ਚੱਲਦੀਆਂ ਰਹੀਆਂ। ਦੁੱਖ ਦੀ ਗੱਲ ਆ, ਪਰ ਅਸੀਂ ਚਲੋ ਕਿਸੇ ਨੂੰ ਅਸੀਂ ਕੀ ਕਹਿਣਾ, ਹਰ ਇੱਕ ਦੀ ਆਪੋ ਆਪਣੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਜਿਵੇਂ ਅਸੀਂ ਜ਼ਿੰਮੇਵਾਰੀ ਸਮਝ ਕੇ ਅਸੀਂ ਤਾਂ ਬਹੁਤ ਤੁੱਛ ਹਾਂ। ਉਹ ਲੋਕ ਤੇ ਉਹ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਦੱਸਣਾ ਹੁੰਦਾ ਇਹਨਾਂ ਸ਼ਹਾਦਤਾਂ ਬਾਰੇ, ਜਿਨ੍ਹਾਂ ਨੇ ਕਿਤਾਬਾਂ ਪੜ੍ਹੀਆਂ ਨੇ, ਜਿਨ੍ਹਾਂ ਨੇ ਕੋਰਸ ਕੀਤੇ ਹੋਏ ਨੇ। ਅਸੀਂ ਤੇ ਬਹੁਤ ਨਿਮਾਣੇ ਜਿਹੇ ਹਾਂ। ਸੋ ਸਾਡੀ ਜਿੰਨੀ ਵੀ ਹਾਜ਼ਰੀ ਹੋਵੇ, ਸਾਧ ਸੰਗਤ ਨੂੰ ਬੇਨਤੀ ਹੈ ਕਬੂਲ ਕਰਨਾ। ਹਾਂਜੀ ਲੱਕੀ ਸਾਹਿਬ, ਕਰੀਏ ਜੀ ਸ਼ੁਰੂ ਫਿਰ।
ਦੇਖੋ, ਇੱਕ ਤਰਾਸਦੀ ਹੈ, ਸਾਨੂੰ ਬੜੇ ਭਰੇ ਬੜੇ ਭਰੇ ਮਨ ਦੇ ਨਾਲ ਕਹਿਣਾ ਪੈਂਦਾ, ਸਾਡੀ ਤਰਾਸਦੀ ਹੈ ਕਿ ਅੱਜ ਕੱਲ੍ਹ ਜੋ ਸ਼ਹੀਦੀ ਦਿਨ ਚੱਲ ਰਹੇ ਨੇ ਨਾ, ਇੱਕੀ ਦਸੰਬਰ ਤੋਂ ਲੈ ਕੇ ਉਨੱਤੀ ਦਸੰਬਰ ਤੱਕ, ਇਹ ਬੜੇ ਬੈਰਾਗ ਵਾਲੇ ਦਿਨ ਨੇ, ਬੜੇ ਹਨਾ ਵਾਈਬਸ ਵਾਲੇ ਦਿਨ ਨੇ।
ਜੀ ਜੀ
ਸਾਨੂੰ ਸਰਹੰਦ ਦੀਆਂ ਦੀਵਾਰਾਂ ਦੇ ਵਿੱਚੋਂ, ਚਮਕੌਰ ਗੜੀ ਦੇ ਵਿੱਚੋਂ ਸਾਨੂੰ ਗੱਲਾਂ ਸਿੱਖਣੀਆਂ ਚਾਹੀਦੀਆਂ ਨੇ, ਅਸੀਂ ਕਿਸ ਪਾਸੇ ਹੋਏ ਹੋਏ ਹਾਂ।
ਜੀ ਜੀ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਕੁਨਬਾ ਸ਼ਹੀਦ ਕਰ ਦਿੱਤਾ, ਕਿਹਨਾਂ ਦੀ ਖਾਤਰ?
ਹਾਂ
ਕੌਮ ਦੀ ਖਾਤਰ, ਸਾਡੀ ਖਾਤਰ। ਤੇ ਅਸੀਂ ਕਿਹੜੇ ਕੰਮਾਂ ਪਿੱਛੇ ਹੋਏ ਹੋਏ ਹਾਂ? ਜੇ ਅਸੀਂ ਆਪਾਂ ਇਤਿਹਾਸ ਦੀ ਗੱਲ ਕਰੀਏ ਨਾ, ਇੱਕੀ ਦਸੰਬਰ ਨੂੰ ਛੇ ਪੋਹ ਨੂੰ ਗੁਰੂ ਸਾਹਿਬ ਅਨੰਦਪੁਰ ਦੀ ਨਗਰੀ ਨੂੰ ਅਲਵਿਦਾ ਕਹਿ ਦਿੰਦੇ ਨੇ।
ਜੀ।
ਬਾਈ ਦਸੰਬਰ ਨੂੰ ਆਪਣੇ ਸੱਤ ਪੋਹ ਨੂੰ ਅਹ, ਪਰਿਵਾਰ ਵਿਛੋੜਾ ਹੁੰਦਾ
ਜੀ
ਸਰਸਾ ਨਦੀ ਦੇ ਕੰਢੇ, ਕਿਉਂਕਿ ਸਰਸਾ ਉਫਾਨ ਤੇ ਹੁੰਦੀ ਹੈ।
ਜੀ
ਕੈਸਾ ਉਹ ਦੌਰ ਹੋਏਗਾ, ਕੈਸੇ ਉਹ ਟਾਈਮ ਹੋਣਗੇ, ਪੋਹ ਮਾਘ ਦੇ ਦਿਨ, ਸਰਦ ਰੁੱਤਾਂ, ਗਰਮ, ਜਿਹਨੂੰ ਕਹਿੰਦੇ ਵੀ ਅੱਜ ਦੇ ਟਾਈਮ ਹੀਟਰ 'ਚ ਬੈਠ ਜਾਂਦੇ ਅਗਰ ਠੰਡ ਲੱਗਦੀ ਆ, ਉਹ ਕੈਸਾ ਸਮਾਂ ਹੋਏਗਾ, ਕੈਸਾ ਜਿਗਰਾ ਹੋਏਗਾ, ਕੈਸਾ ਸਿਦਕ ਹੋਏਗਾ ਜਿਹੜੇ ਡੋਲੇ ਨਹੀਂ।
ਜੀ ਹਾਂ
ਤੇਈ ਦਸੰਬਰ ਦੀ ਆਪਾਂ ਗੱਲ ਕਰੀਏ ਤਾਂ ਚਮਕੌਰ ਗੜੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ।
ਜੀ ਜੀ।
ਔਰ ਚੌਵੀ ਦਸੰਬਰ ਨੂੰ ਨੌ ਪੋਹ ਨੂੰ ਸ਼ਹੀਦੀ ਹੁੰਦੀ ਹੈ ਜੀ ਚਮਕੌਰ ਗੜੀ ਦੇ ਵਿੱਚ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਯੋਧੇ ਸਿੰਘ ਸ਼ਹੀਦ, ਬਾਕੀ ਜਿਹੜੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ।
ਜੀ।
ਤੋ ਇੰਨੀਆਂ ਮਹਾਨ ਸ਼ਹਾਦਤਾਂ ਹੋਈਆਂ ਨੇ, ਏਡੇ ਵੱਡੀਆਂ ਵੱਡੀਆਂ ਸ਼ਹੀਦੀਆਂ ਹੋਈਆਂ ਨੇ, ਅਸੀਂ ਫਿਰ ਵੀ ਕਿਹੜੇ ਕੰਮੀਂ ਹੋਏ ਹੋਏ ਹਾਂ। ਇਹ ਬੜੀ ਤਰਾਸਦੀ ਹੈ ਸਾਡੀ। ਵਾਹਿਗੁਰੂ ਸੱਚੇ ਪਾਤਸ਼ਾਹ ਸਮੱਤ ਬਖਸ਼ੇ, ਜੋ ਕੌਮ ਦੇ ਮਤਲਬ ਮੋਢੀ ਨੇ, ਸਿਰਮੌਰ ਮੰਨੇ ਜਾਂਦੇ ਆ, ਜਿਨ੍ਹਾਂ ਨੇ ਕੌਮ ਦੀ, ਜਿਨ੍ਹਾਂ ਨੇ ਇਤਿਹਾਸ ਦੀ, ਜਿਨ੍ਹਾਂ ਨੇ ਹੱਕ ਦੀ, ਸੱਚ ਦੀ ਗੱਲ ਕਰਨੀ ਹੁੰਦੀ ਹੈ, ਅੱਜ ਕੱਲ੍ਹ ਉਹ ਕਿਸੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਨਕਰ ਨੇ, ਜੋ ਕਿ ਆਉਣ ਵਾਲੇ ਸਮੇਂ ਲਈ ਇਹ ਚੀਜ਼ਾਂ ਚੰਗੀਆਂ ਨਹੀਂ ਆ।
ਹਾਂ
ਪਰ ਵਾਹਿਗੁਰੂ ਸਾਨੂੰ ਅਕਲ ਦੇਵੇ ਕਿ ਅਸੀਂ ਆਪ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀਏ।
ਜੀ ਬਿਲਕੁਲ ਜੀ।
ਸੋ ਅੱਜ ਦੇ ਚੌਵੀ ਦਿਸੰਬਰ ਨੌ ਪੋਹ ਦਾ ਮੈਂ ਚਾਹੁੰਦਾ ਥੋੜ੍ਹਾ ਜਿਹਾ ਇਤਿਹਾਸ ਜਿੰਨਾ ਵੀ ਹੈ ਤੁਸੀਂ ਜ਼ਰੂਰ ਮੇਰੇ ਨਾਲ, ਲੱਕੀ ਰਾਏਕੋਟੀ ਸਾਹਿਬ ਇਹ ਬੜੀ ਜਾਣਕਾਰੀ ਰੱਖਦੇ ਨੇ ਹਰ ਪੱਖ ਦੀ, ਔਰ ਕੋਈ ਰਾਜਨੀਤੀ ਹੋਵੇ, ਸੰਗੀਤ ਦਾ ਕੋਈ ਮਾਮਲਾ ਹੋਵੇ ਜਾਂ ਕਿਸੇ ਵੀ ਇੰਟਰਟੇਨਮੈਂਟ ਦਾ, ਜਾਂ ਅੱਜ ਜੋ ਅਸੀਂ ਆਹ ਹਫਤਾ ਅਸੀਂ ਸ਼ੁਰੂਆਤ ਲੱਕੀ ਸਾਹਿਬ ਹੁਣੇ ਨਾਲ ਜੁੜੇ ਨੇ ਤੇ ਮੈਂ ਕਿਹਾ ਲੱਕੀ ਸਾਹਿਬ ਕਿਉਂ ਨਾ ਆਪਾਂ ਸ਼ੁਰੂਆਤ ਇਸ ਸੈਗਮੈਂਟ ਤੋਂ ਕਰੀਏ ਸੋਹਣਾ, ਕਿਉਂਕਿ ਅਸੀਂ ਗੁਰੂਆਂ ਦੇ ਨਾਂ ਤੋਂ ਸ਼ੁਰੂ ਕੀਤਾ ਲੱਕੀ ਸਾਹਿਬ ਨੇ, ਤੇ ਗਾਂਹ ਆਉਣ ਵਾਲੇ ਦਿਨਾਂ ਵਿੱਚ ਅਸੀਂ ਖੁੱਲ੍ਹ ਕੇ ਬੋਲਿਆ ਕਰਾਂਗੇ, ਬੜੇ ਇੰਟਰਟੇਨਮੈਂਟ ਕਰਿਆ ਕਰਾਂਗੇ, ਬੜੇ ਹਸਮੁਖ ਵੀ ਨੇ ਲੱਕੀ ਸਾਹਿਬ।
ਜੀ ਜੀ,
ਪਰ ਇਹ ਕਿਉਂਕਿ ਅੱਜ ਇਹ ਜਿਹੜੇ ਸ਼ਹੀਦੀ ਦਿਨ ਨੇ, ਸ਼ਹਾਦਤਾਂ ਦਿਨ ਨੇ, ਇਹ ਦਿਨ ਇਹੋ ਜਿਹੇ ਨੇ ਕਿ ਅਸੀਂ ਬਹੁਤ ਨਿਮਰਤਾ ਦੇ ਨਾਲ ਗੱਲ ਕਰਨਾ ਚਾਹੁੰਦੇ ਹਾਂ।
ਸਾਨੂੰ ਇਸ ਗੱਲ ਦਾ ਹਮੇਸ਼ਾ ਫਖਰ ਰਹੇ।
ਮੈਂ ਜਿਵੇਂ ਕਿਹਾ ਸੀ ਕਿ ਅਸੀਂ ਤੇ ਬਹੁਤ ਪਾਪੀ ਜਿਹੇ ਲੋਕ ਹਾਂ, ਸਾਨੂੰ ਸਾਡੀ ਔਕਾਤ ਨਹੀਂ ਕਿ ਅਸੀਂ ਇਹਨਾਂ ਚੀਜ਼ਾਂ ਤੇ ਬੋਲੀਏ, ਪਰ ਫਿਰ ਵੀ ਜਿੰਨਾ ਕੁ ਮਾਲਕ ਨੇ ਸੋਝੀ ਦਿੱਤੀ ਹੈ ਤੇ ਹਾਜ਼ਰੀ ਦੇ ਤੌਰ ਤੇ ਤੁਸੀਂ ਕਬੂਲ ਕਰਨਾ ਸਾਨੂੰ ਦੋਨਾਂ ਨੂੰ।
ਜੀ ਜੀ ਬਿਲਕੁਲ, ਤੁਸੀਂ ਵੀ ਗੱਲ ਕਹੀ ਹੈ ਕਿ ਆਪਣੇ ਗੁਰੂਆਂ ਦੀ, ਹੈ ਨਾ, ਆਪਣੇ ਵਡੇਰਿਆਂ ਦੀ, ਆਪਣੇ ਇਤਿਹਾਸ ਦੀ ਗੱਲ ਕਰਨਾ ਬਹੁਤ ਇੱਕ ਚੰਗੀ ਹੈ।
ਜੀ ਜੀ
ਮੈਂ ਸਮਝਦਾ ਜਿਹਦੀ ਜ਼ਿੰਦਗੀ 'ਚ ਕੋਈ ਗੁਰੂ ਨਹੀਂ ਹੁੰਦਾ ਤਾਂ ਉਹਦਾ ਜੀਵਨ ਸ਼ੁਰੂ ਨਹੀਂ ਹੁੰਦਾ।
ਹਾਂ
ਚੌਵੀ ਦਿਸੰਬਰ ਨੌ ਪੋਹ ਦਾ ਜੋ ਦਿਨ ਹੈ ਅੱਜ, ਅੱਜ ਸਿੰਘ ਸ਼ਹੀਦਾਂ ਦੀ ਸ਼ਹਾਦਤ ਹੁੰਦੀ ਹੈ।
ਜੀ
ਅੱਠ ਪੋਹ ਨੂੰ ਤੇਈ ਦਸੰਬਰ ਚਮਕੌਰ ਦੀ ਗੜੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਜਾਂਦੇ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਦੇਖੋ, ਇੱਕ ਬਹੁਤ ਹੀ ਖੂਬਸੂਰਤ ਸ਼ਾਇਰ ਸੀ ਆਪਣੇ ਦਿੱਲੀ ਤੋਂ, ਹਸਨ ਬਗਰਾ, ਉਹਨਾਂ ਨੇ ਲਿਖਿਆ ਸੀ ਕਿ ਹਮ ਹਮ ਕਰਜ਼ਾ ਖਾਏ ਬੈਠੇ हैं गुरु गोबिंद सिंह जी की कुर्बानी का, हम क्या कर्ज चुकाएंगे मां गुजरी जी के आंखों के पानी का।
ਹਾਂ ਵਾਹਿਗੁਰੂ ਵਾਹਿਗੁਰੂ ਹਾਂ
हम उनकी गणना करते हैं आज़ादी के आधारों में, जिनके दो दो बेटे शहीद हुए युद्ध में और जिंदा चीन दिए गए दीवारों में।
ਵਾਹ ਹਾਂ
ਅੱਲਾ ਅੱਲਾ ਯਾਰ ਖਾਂ ਜੋਗੀ ਇਸਲਾਮ ਧਰਮ ਦਾ ਬਹੁਤ ਬਾਕਮਾਲ ਸ਼ਾਇਰ ਹੋਇਆ। ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸਿਫਤ ਦੇ ਵਿੱਚ ਲਿਖਿਆ ਹੈ ਕਿ हिंद में है तीर्थ एक यात्रा के लिए, बस हिंद में है एक तीर्थ यात्रा के लिए, बाप ने कटाए सर खुदा के लिए।
ਜੀ ਹਾਂ ਜੀ ਹਾਂ
ਉਹਨਾਂ ਨੇ ਲਿਖਿਆ ਕਿ ना कहूँ अब की, मैं बात करूं तब की, अगर ना होते गुरु गोबिंद तो सुन्नत होती सबकी।
ਹਾਂ ਬਿਲਕੁਲ ਜੀ ਬਿਲਕੁਲ, ਐਸੀ ਐਸੀ ਜੀ
ਤੇ ਅੱਜ ਉਹ ਮਹਾਨ ਸ਼ਹੀਦਾਂ ਨੂੰ, ਉਹਨਾਂ ਉਸ ਵੱਡੇ ਬਾਬਿਆਂ ਨੂੰ ਅਸੀਂ ਸਿਜਦਾ ਕਰਦੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਪ੍ਰਣਾਮ ਹੈ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ ਇੱਕੀ ਤਰੀਕ ਤੋਂ ਲੈ ਕੇ ਆਪਾਂ ਲਗਾਤਾਰ ਇਸ ਵਿਸ਼ੇ ਤੇ, ਇਸ ਇਤਿਹਾਸ ਤੇ ਗੱਲ ਕਰਦੇ ਹਾਂ ਔਰ ਕਰਨੀ ਬਣਦੀ ਵੀ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਵਿਸ਼ਾ ਹੈ ਆਪਣੇ ਇਤਿਹਾਸ ਦੀ, ਆਪਣੇ ਪੁਰਖਿਆਂ ਦੀ, ਆਪਣੇ ਵਡੇਰਿਆਂ ਦੀ ਗੱਲ ਕਰਨੀ।
ਜੀ
ਤੇ ਅਸੀਂ ਬਹੁਤ ਨਿਮਾਣੇ ਹਾਂ ਇਸ ਚੀਜ਼ ਦੇ ਵਿੱਚ, ਪਰ ਵਾਹਿਗੁਰੂ ਨੂੰ ਜੋ ਹੁਕਮ, ਉਹਦਾ ਆਸ਼ੀਰਵਾਦ।
ਜੀ ਬਿਲਕੁਲ ਲੱਕੀ ਸਾਹਿਬ, ਸਾਰੀ ਦੁਨੀਆ ਜਾਣਦੀ ਹੈ ਜਿਨ੍ਹਾਂ ਨੇ ਇਤਿਹਾਸ ਮਾੜਾ ਮੋਟਾ ਪੜ੍ਹਿਆ ਹੈ ਕਿ ਜਿਹੜੇ ਸਿੰਘ ਸ਼ਹੀਦ ਹੋਏ ਨੇ ਕਿੱਦਾਂ ਆਪਣੇ ਗੁਰੂ ਸਾਹਿਬ ਦੇ ਨਾਲ ਉਹ ਬਰਾਬਰ ਖੜ੍ਹ ਕੇ ਲੜਦੇ ਰਹੇ ਕਿਰਪਾਨਾਂ ਦੇ ਨਾਲ, ਕਿਉਂਕਿ ਉਦੋਂ ਜ਼ਮਾਨੇ ਹੋਰ ਹੁੰਦੇ ਸਨ, ਕਿਰਪਾਨਾਂ ਤੇ ਘੋੜਿਆਂ ਤੇ ਲੜਾਈਆਂ ਹੁੰਦੀਆਂ ਸਨ, ਜ਼ਮੀਨਾਂ ਤੇ ਲੜਾਈਆਂ ਹੁੰਦੀਆਂ ਸਨ।
ਬਿਲਕੁਲ
ਅੱਜ ਬੇਸ਼ੱਕ ਐਟਮੀ ਬੰਬ ਬਣ ਚੁੱਕੇ ਨੇ, ਪਰ ਉਹਨਾਂ ਦਿਨਾਂ ਦੇ ਲੜਾਈਆਂ ਆਹਮੋ ਸਾਹਮਣੇ ਹੁੰਦੀਆਂ ਸਨ ਔਰ ਉਹੀ ਜਿੱਤਦਾ ਸੀਗਾ ਜਿਹਦੇ ਡੌਲਿਆਂ ਵਿੱਚ ਜ਼ੋਰ ਹੁੰਦਾ ਸੀਗਾ। ਤੇ ਜਿੰਨੀ ਦਲੇਰੀ ਨਾਲ ਗੁਰੂ ਸਾਹਿਬ, ਚਾਰ ਸਾਹਿਬਜ਼ਾਦੇ ਔਰ ਬਾਕੀ ਦੇ ਸਾਰੇ ਸਿੰਘ ਲੜੇ, ਕਿਉਂਕਿ ਮੁਗਲਾਂ ਦੀ ਔਰ ਦੂਸਰੇ ਰਾਜਿਆਂ ਦੀ ਤਾਦਾਦ ਇੰਨੀ ਵੱਡੀ ਸੀਗੀ, ਉਹ ਕਰੋੜਾਂ ਦੇ ਵਿੱਚ ਸੀਗੀ।
ਬਿਲਕੁਲ ਬਿਲਕੁਲ।
ਤੇ ਤਦੇ ਗੁਰੂ ਸਾਹਿਬ ਨੇ ਕਿਹਾ ਸੀ ਸਵਾ ਲੱਖ ਸੇ ਏਕ ਲੜਾਓ। ਉਹ ਕਹਿੰਦੇ ਤੁਹਾਡੇ ਸਵਾ ਸਵਾ ਲੱਖ ਨਾਲ ਸਾਡਾ ਇੱਕ ਇੱਕ ਸਿੰਘ ਲੜੇਗਾ। ਔਰ ਇੱਦਾਂ ਹੀ ਹੋਇਆ, ਜਿੰਨਾ ਜਿੰਨਾ ਉਹ ਕਰ ਸਕਦੇ ਸੀ ਉਹਨਾਂ ਨੇ ਉਦੋਂ ਕਿਤੇ ਜ਼ਿਆਦਾ, ਕਿਉਂਕਿ ਗੁਰੂ ਸਾਹਿਬ ਨੇ ਪਰਖੇ ਵੀ ਸਨ ਸਿੰਘ, ਤੁਸੀਂ ਸਾਰੇ ਜਾਣਦੇ ਹੋ, ਰੰਗਰੇਟੇ ਗੁਰੂ ਕੋ ਬੇਟੇ ਦਾ ਖਿਤਾਬ ਵੀ ਉਹਨਾਂ ਨੇ ਦਿੱਤਾ ਸੀਗਾ। ਔਰ ਜਿਨ੍ਹਾਂ ਸਿੰਘਾਂ ਨੂੰ ਉਹਨਾਂ ਇਸ ਲੜਾਈ ਤੇ ਤੁਰਨ ਤੋਂ ਪਹਿਲਾਂ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਦੇਖ ਲਓ ਸ਼ਹਾਦਤਾਂ ਪੱਕੀਆਂ ਨੇ, ਜੇਕਰ ਤੁਸੀਂ ਸ਼ਹਾਦਤਾਂ ਦੇਣੀਆਂ ਨੇ ਉਹੀ ਨਾਲ ਆਵੇ ਜਿਹੜਾ ਸਿਰ ਤਲੀ ਤੇ ਧਰ ਕੇ ਆਏਗਾ, ਜਿਹਨੂੰ ਪਤਾ ਕਿ ਮੈਂ ਵਾਪਸ ਸ਼ਾਇਦ ਨਹੀਂ ਆਉਣਾ, ਉਹੀ ਆਵੇ।
ਹਾਂਜੀ।
ਤੇ ਵਿੱਚੋਂ ਕੁਛ ਇੱਕ ਸਿੰਘ ਤੁਹਾਨੂੰ ਪਤਾ ਉੱਠ ਕੇ ਚਲੇ ਵੀ ਗਏ ਸੀਗੇ ਕਿ ਗੁਰੂ ਸਾਹਿਬ ਮਾਫ ਕਰ ਦਿਓ, ਸਾਡਾ ਸਫ਼ਰ ਇੱਥੇ ਤੱਕ ਹੀ ਸੀਗਾ। ਤੇ ਗੁਰੂ ਸਾਹਿਬ ਨੇ ਕਿਹਾ ਵੀ ਸੋਚ ਲਓ ਇੱਕ ਵਾਰੀ ਫੇਰ, ਵਾਪਸ ਨਹੀਂ ਆਉਣਾ ਤੁਸੀਂ, ਜੇ ਜਾਣਾ ਆ ਤੇ ਵਾਪਸ ਨਹੀਂ ਆਉਣਾ, ਜੇ ਰੁਕਣਾ ਆ ਤੇ ਵਿੱਚੋਂ ਜਾਣਾ ਨਹੀਂ ਪੈਣਾ। ਤੇ ਫਿਰ ਉਹ ਚਲੇ ਗਏ ਸਨ ਸਿੰਘ। ਚਲੋ ਪਰ ਬਹੁਤ ਸਾਰੇ ਤਦੇ ਗੁਰੂ ਸਾਹਿਬ ਤੋਂ, ਕਿਉਂਕਿ ਸੰਖਿਆ ਬੜੀ ਘੱਟ ਸੀਗੀ ਸਾਡੇ ਵੱਲ, ਇੱਧਰ ਗੁਰੂ ਸਾਹਿਬ ਦੀ ਫੌਜਾਂ ਦੀ ਸੰਖਿਆ ਬੜੀ ਘੱਟ ਸੀ ਤੇ ਉੱਧਰ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਨ ਮੁਗਲਾਂ ਦੀ ਜਿਹੜੀ ਸੀਗੀ ਫੌਜ। ਤੇ ਗੁਰੂ ਸਾਹਿਬ ਨੇ ਕਿਹਾ ਕਿ ਆ ਜਾਓ ਤੁਸੀਂ, ਅਸੀਂ ਸਵਾ ਲੱਖ ਨਾਲ ਇੱਕ ਇੱਕ ਲੜਾਵਾਂਗੇ ਸਿੰਘ ਨੂੰ।
ਤਦੇ ਹੀ ਤਦੇ
ਜੀ
ਉਹ ਕਹਿੰਦੇ ਨੇ ਕਿ ਮੈਂ ਬਾਜ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਸਾਹਿਬ ਨੇ ਤਾਂ ਪਹਿਲਾਂ ਹੀ ਗੁਰਬਾਣੀ ਦੇ ਵਿੱਚ ਵੀ ਇਹ ਦੱਸ ਦਿੱਤਾ ਕਿ ਸੂਰਾ ਸੋ ਪਹਿਚਾਨੀਆਂ ਸੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਘਟ ਮਰੇ ਕਬਹੂ ਨਾ ਛਾਡੈ ਖੇਤ।
ਜੀ ਜੀ ਹਾਂ ਬਿਲਕੁਲ ਜੀ।
ਕਿਉਂਕਿ ਜਿਗਰਾ, ਇਹ ਦਲੇਰੀਆਂ, ਇਹ ਸਿਦਕ ਜਿਹੜੇ ਪੱਕੇ ਨੇ ਉਹਨਾਂ ਦੇ ਡੋਲਦੇ ਨਹੀਂ,
ਸੋ ਜੀ
ਉਹ ਨਹੀਂ ਡੋਲਦੇ, ਕਿਉਂਕਿ ਜਿਨ੍ਹਾਂ ਤੇ ਆਸ਼ੀਰਵਾਦ ਬੋਲਦਾ ਜਾਂ ਜਿਨ੍ਹਾਂ ਨੇ ਆਪਣੇ ਸਮਾਜ ਨੂੰ, ਆਪਣੇ ਕੌਮ ਲਈ ਇੱਕ ਚੰਗੀਆਂ ਤਸ਼ਬੀਹਾਂ ਦੇਣੀਆਂ ਹੁੰਦੀਆਂ ਨੇ, ਚੰਗੇ ਰਾਸਤੇ ਦੇਣੇ ਹੁੰਦੇ ਆ, ਤਾਂ ਮੈਂ ਸਮਝਦਾ ਉਹ ਮਰਦੇ ਨਹੀਂ ਆ, ਉਹ ਅਮਰ ਹੋ ਜਾਂਦੇ ਆ, ਉਹ ਸ਼ਹੀਦ ਨਹੀਂ ਹੁੰਦੇ, ਉਹ ਵੱਡੇ ਹੋ ਜਾਂਦੇ ਆ।
ਜੀ
ਉਹ ਇੱਕ ਗਾਣਾ ਸੀ ਨਾ ਕਿ ਮਰਨ ਨੂੰ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾ ਤਾਣ ਕੇ ਖੜਦੇ ਜਿਹੜੇ ਅੱਤ ਦੇ ਸ਼ਿਕਾਰੀ ਨੇ।
ਹਾਂ ਹਾਂ
ਇਹ ਗੱਲਾਂ ਸੱਚ ਹੈ ਬਾਬਾ ਜੀ, ਤਾਂ ਹੀ ਇਤਿਹਾਸ ਦੇ ਵਿੱਚੋਂ ਇਹ ਗੱਲਾਂ ਲਿਖੀਆਂ ਜਾਂਦੀਆਂ ਨੇ।
ਬਿਲਕੁਲ ਜੀ। ਮੈਂ ਕੱਲ੍ਹ ਵੀ ਗਾ ਰਿਹਾ ਸੀ, ਮੈਂ ਲਾਈਵ ਟਿਕਟੋਕ ਤੇ ਅਸੀਂ ਕਰ ਰਹੇ ਸੀਗੇ ਇਸੇ ਸੰਦਰਭ 'ਚ ਧਾਰਮਿਕ ਪ੍ਰੋਗਰਾਮ, ਮੈਂ ਲਾਈਵ ਕੱਲ੍ਹ ਇਕੱਲੇ ਨੇ ਟਿਕਟੋਕ ਤੇ ਵੀ ਕੀਤਾ। ਉੱਥੇ ਮੈਂ ਬੜੇ ਹੰਸ ਭਾਜੀ ਦੇ ਵੀ ਬੜੇ ਗਾਣੇ ਗਾਏ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਸਵਾ ਲੱਖ ਨਾਲ ਕੱਲਾ ਲੜੇ ਖਾਲਸਾ, ਤੇ ਬਾਜਾਂ ਵਾਲਾ ਵਾਜਾਂ ਮਾਰਦਾ, ਸਿੰਘਾਂ ਨੂੰ ਦੀਵਾਨ ਵਿੱਚ ਖੜ੍ਹ ਕੇ।
ਬਿਲਕੁਲ
ਇਹ ਸਾਰੇ ਕੱਲ੍ਹ ਗਾਣੇ ਅਸੀਂ ਲਾਈਵ ਗਾਏ ਸੀਗੇ ਤੇ ਬੜਾ ਲੋਕਾਂ ਨੇ ਪਸੰਦ ਕੀਤਾ। ਟਿਕਟੋਕ ਤੁਹਾਨੂੰ ਪਤਾ ਇੱਧਰ ਬੜਾ ਲੋਕੀ ਜੁੜਦੇ ਨੇ ਨਾਲ, ਤੇ ਪੰਜ ਸੱਤ ਸੌ ਬੰਦੇ ਨਾਲ ਜੁੜੇ ਹੋਏ ਸੀ ਕੱਲ੍ਹ, ਤੇ ਬੜਾ ਕੱਲ੍ਹ ਮਜ਼ਾ ਆਇਆ।
ਬਿਲਕੁਲ ਬਿਲਕੁਲ
ਤੇ ਗੱਲ ਇਹ ਹੈ ਕਿ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦਾ ਤੇ ਕਿੰਨੇ ਹੀ ਜਨਮ ਲੈ ਕੇ ਵੀ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦੇ ਨਹੀਂ ਦੇ ਸਕਦੇ ਕੁਛ ਵੀ ਅਸੀਂ, ਕਿਉਂਕਿ ਉਹਨਾਂ ਜੇ ਸਾਡੇ ਸਿਰ 'ਤੇ ਦਸਤਾਰ ਆ, ਮੈਨੂੰ ਯਕੀਨ ਮੰਨਿਓ ਇਹ ਕਹਿਣ ਦੀਆਂ ਗੱਲਾਂ ਨਹੀਂ ਆ।
ਦੇ ਨਹੀਂ ਸਕਦੇ ਜੀ, ਬਹੁਤ ਮੁਸ਼ਕਿਲ, ਬਹੁਤ ਮੁਸ਼ਕਿਲ। ਅਸੀਂ ਕੂੜ ਆ,
ਮੈਂ ਤੁਹਾਨੂੰ ਪਤਾ ਹੋਣਾ ਅੱਜ ਕੱਲ੍ਹ ਦਸਤਾਰ ਤੋਂ ਬਿਨਾਂ ਘੱਟ ਹੀ ਆਉਣਾ ਲਾਈਵ, ਇਹ ਨਹੀਂ ਕਿ ਅੱਜ ਧਾਰਮਿਕ ਕਰ ਰਿਹਾ ਇਸ ਕਰਕੇ, ਵੈਸੇ ਵੀ ਮੈਂ ਦਸਤਾਰ ਬੰਨ੍ਹਦਾ। ਉਹਦਾ ਮਤਲਬ ਇਹ ਹੈ, ਕੁਦਰਤੀ ਗੱਲ ਹੈ ਕਿ ਜਦੋਂ ਤੁਸੀਂ ਦਸਤਾਰ ਬੰਨ੍ਹ ਕੇ ਬੈਠਦੇ ਆ, ਅੱਜ ਤੁਹਾਨੂੰ ਵੀ ਮਹਿਸੂਸ ਹੁੰਦਾ ਹੋਵੇਗਾ ਲੱਕੀ ਸਾਹਿਬ, ਤੁਹਾਡੇ ਵਿੱਚ ਕੁਦਰਤੀ ਪਾਵਰ ਆ ਜਾਂਦੀ ਹੈ, ਇੱਕ ਸ਼ਕਤੀ ਆ ਜਾਂਦੀ ਆ, ਤੁਹਾਡੇ ਵਿੱਚ ਇੱਕ ਦਲੇਰੀ ਆ ਜਾਂਦੀ ਹੈ ਜਦੋਂ ਤੁਸੀਂ ਇੱਦਾਂ ਦਸਤਾਰ ਧਾਰ ਕੇ ਬੈਠਦੇ ਹੋ। ਇੱਕ ਬੱਬਰ ਸ਼ੇਰ ਵਾਲਾ ਤੁਹਾਡਾ ਫੇਸ ਤੇ ਤੁਹਾਡਾ ਬੱਬਰ ਸ਼ੇਰ ਵਾਲਾ ਜਿਗਰਾ ਤੁਹਾਡਾ। ਇਹ ਮੈਂ ਪਰਸਨਲੀ ਮਹਿਸੂਸ ਕਰਦਾ ਕਿ ਮੈਂ ਜਦੋਂ ਦਸਤਾਰ ਧਾਰ ਕੇ ਬੈਠਦਾ ਜਾਂ ਕਿਤੇ ਜਾਂਦਾ ਤੇ ਮੇਰਾ ਇੱਕ ਤਾਂ ਚਲੋ ਬਾਹਰਲੀ ਲੁੱਕ ਨਾ, ਲੋਕੀ ਵੀ ਬਹੁਤ ਕਹਿੰਦੇ ਨੇ ਕਿ ਭਾਜੀ ਬਹੁਤ ਕਮਾਲ ਦੀ ਲੁੱਕ ਨਿਕਲੀ ਆ, ਉਹ ਵੱਖਰੀ ਗੱਲ ਆ, ਉਹ ਦੁਨਿਆਵੀ ਗੱਲਾਂ ਨੇ, ਪਰ ਜਿਹੜੀਆਂ ਅੰਦਰੂਨੀ ਗੱਲਾਂ ਨੇ ਉਹ ਮੈਨੂੰ ਮੈਂ ਜਾਣਦਾ ਪਰਸਨਲੀ ਕਿ ਇਸ ਦਸਤਾਰ ਦੇ ਵਿੱਚ ਇਹ ਸਿਰਫ ਪੰਜ ਸੱਤ ਫੁੱਟ ਦਾ ਮੀਟਰ ਦਾ ਕੱਪੜਾ ਹੀ ਨਹੀਂ ਆ, ਇਹਦੇ ਵਿੱਚ ਵਾਕਈ ਉਹ ਸਤਿਗੁਰ ਦੀ ਪਾਵਰ ਹੈ, ਕੋਈ ਸ਼ਕਤੀ ਹੈ ਇਹਦੇ ਵਿੱਚ ਜਿਹੜੇ ਉਹਨਾਂ ਸਾਨੂੰ ਦੇ ਕੇ ਗਏ ਨੇ।
ਇਹ ਤਾਜ ਹੈ।
ਸੋ ਇਹ ਬੜਾ ਵੱਡਾ ਤੋਹਫਾ ਆ ਸਾਨੂੰ, ਕਿਉਂਕਿ ਲੱਖਾਂ ਕਰੋੜਾਂ ਲੋਕੀ ਖੜੇ ਹੋਣ ਤਾਂ ਸਿੰਘ ਵਿੱਚੋਂ ਜੋ ਸਤਾਰ ਦਸਤਾਰ ਧਾਰੇ ਹੋਵੇ ਤਾਂ ਵੱਖਰਾ ਹੀ ਪਛਾਣ ਹੁੰਦਾ ਫਿਰ। ਵਾਹ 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 ਸਤਿਗੁਰ।
ਬਿਲਕੁਲ ਬਿਲਕੁਲ। ਉਹ ਕਹਿੰਦੇ ਨੇ ਕਿ ਵੱਖਰੀ ਵੱਖਰੀ ਪਛਾਣ ਸਾਡੀ, ਵੱਖਰੀ ਪਛਾਣ ਸਾਡੀ ਹੈ, ਪਛਾਣ ਇਸ ਜੱਗ ਤੋਂ, ਲੱਖਾਂ 'ਚ ਪਛਾਣਿਆ ਜਾਂਦਾ ਏ ਸਿੰਘ ਪੱਗ ਤੋਂ।
ਹਾਂ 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 ਪੱਗ ਤੋਂ, ਬਿਲਕੁਲ ਜੀ ਬਿਲਕੁਲ। ਸੋ ਲੱਕੀ ਸਾਹਿਬ ਬਹੁਤ ਬਹੁਤ ਸ਼ੁਕਰੀਆ।
ਸੋ ਇਹ
ਹਾਂਜੀ, ਕਰਨੀ ਕੋਈ ਗੱਲ ਤੁਸੀਂ ਕਰ ਰਹੇ ਹੋ? ਹਾਂਜੀ
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ। ਸੋ ਸਾਧ ਸੰਗਤ ਜੀ, ਇਹੀ ਛੋਟੀ ਜਿਹੀ ਹਾਜ਼ਰੀ ਲਾਉਣੀ ਚਾਹੁੰਦੇ, ਬਹੁਤ ਲੰਬੀ ਵੀਡੀਓ ਅਸੀਂ ਨਹੀਂ ਬਣਾਉਂਦੇ ਤਾਂ ਕਿ ਬਹੁਤੀ ਲੰਬੀ ਵੀਡੀਓ ਬਣਾ ਤੋਂ ਅੱਜ ਕੱਲ੍ਹ ਬਹੁਤਾ ਕਿਸੇ ਕੋਲ ਟਾਈਮ ਨਹੀਂ ਹੈਗਾ, ਤੇ ਜਿੰਨੀ ਕੁ ਵੀ ਸਾਡੀ ਹਾਜ਼ਰੀ ਹੈ ਤੁਸੀਂ ਕਬੂਲ ਕਰਿਆ ਕਰੋ। ਤੇ ਮੇਰੇ ਵੱਲੋਂ ਇੱਕ ਵਾਰੀ ਫੇਰ ਪੂਰੀ ਦੁਨੀਆ ਵਿੱਚ ਵਸਦੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।